ਬਲਵੰਤ ਗਾਰਗੀ ਜੀ ਦੀ ਕਹਾਣੀ ਟਿੱਡਾ ਸਾਈ। ਜਦ ਇੱਕ ਸ਼ਾਮ ਜਮਾਲੇ ਡਾਕੀਏ ਨੇ ਆ ਕੇ ਐਲਾਨ ਕੀਤਾ, "ਓਏ ਤੁਸੀਂ ਵੀ ਲਈ ਫਿਰਦੇ ਓ ਹੁੱਕੇ? ਸਾਡੇ ਦੇਸੀ ਹੁੱਕੇ ਨਾਲੋਂ ਕਿਤੇ ਵਧੀਆ ਹੁੱਕਾ ਘੜਿਆ ਏ ਅੰਗਰੇਜ਼ ਨੇ। ਭਾਵੇਂ ਇਸ ਨੂੰ ਜੇਬ 'ਚ ਪਾਈ ਫਿਰੋ, ਭਾਵੇਂ ਡੱਬੀ 'ਚ ਬੰਦ ਕਰਕੇ ਲਈ ਫਿਰੋ, ਕਮਾਲ ਦਾ ਏ ਇਹ ਹੁੱਕਾ।" ਤਾਂ ਸਭ ਹੈਰਾਨ ਰਹਿ ਗਏ। ਇਹ ਗੱਲ ਉਸ ਟਿੱਡੇ ਸਾਈ ਦੇ ਤਕੀਏ ਵਿੱਚ ਬੈਠਿਆਂ ਆਖੀ ਸੀ। ਟਿੱਡੇ ਸਾਈ ਦਾ ਤਕੀਆ ਸਾਰੇ ਪਿੰਡ ਵਿੱਚ ਮਸ਼ਹੂਰ ਸੀ। ਰੱਬ ਦੇ ਦਰਬਾਰ ਵਾਂਗ ਦਿਨ ਰਾਤ ਇਹ ਖੁੱਲ੍ਹਾ ਰਹਿੰਦਾ ਸੀ। ਟਿੱਡੇ ਸਾਈ ਦੀ ਉਮਰ ਦਾ ਕਿਸੇ ਨੂੰ ਕੋਈ ਅੰਦਾਜ਼ਾ ਨਹੀਂ ਸੀ। ਚਿਰਾਂ ਤੋਂ ਲੋਕ ਉਸ ਨੂੰ ਇਸੇ ਤਰ੍ਹਾਂ ਦੇਖਦੇ ਆਏ ਸਨ। ਧੌਲੀ ਦਾੜ੍ਹੀ, ਗਜੀ ਪੀਲੀ ਟਿੰਡ, ਕੁੱਕੜੀ ਦੇ ਆਂਡੇ ਵਾਂਗ ਚਿੱਟੀਆਂ ਅੱਖਾਂ, ਗਲ ਵਿੱਚ ਨੀਲੇ-ਹਰੇ ਮਣਕਿਆਂ ਤੇ ਰੁਦਰਾਂ ਦੀ ਮਾਲਾ ਤੇ ਲੰਬੀ ਸਾਵੀ ਅਲਫੀ। ਨੇਤਰਹੀਣ ਹੋਣ ਦੇ ਬਾਵਜੂਦ ਉਸ ਨੂੰ ਪਿੰਡ ਦੇ ਰਾਹਾਂ ਪੈਹਿਆਂ ਦੀ ਪੂਰੀ ਵਾਕਫ਼ੀ ਸੀ। ਆਖਦੇ ਹਨ ਕਿ ਜਦ ਸਾਡੀ ਇੱਕ ਹਿੱਸ ਮਰ ਜਾਏ ਤਾਂ ਕੋਈ ਹੋਰ ਦੂਜੀ ਜੰਮ ਉੱਠਦੀ ਹੈ। ਟਿੱਡੇ ਸਾਈ ਦੀਆਂ ਅੱਖਾਂ ਨਹੀਂ ਸਨ, ਪਰ ਸ਼ਾਇਦ ਉਸ ਵਿੱਚ ਇੱਕ ਤਰ੍ਹਾਂ ਦੀ ਦਿਵਯ ਦ੍ਰਿਸ਼ਟੀ ਜਾਗ ਪਈ ਸੀ। ਉਹ ਕਦੀ ਰਾਹ ਨਹੀਂ ਸੀ ਭੁੱਲਿਆ। ਕਦੀ-ਕਦੀ ਉਹ ਪਿੰਡ ਦੀਆਂ ਗਲੀਆਂ ਵਿੱਚ ਫੇਰਾ ਪਾਉਣ ਆਉਂਦਾ, ਹੱਥ ਵਿੱਚ ਕਾਲਾ ਡੰਡਾ, ਗਲ ਵਿੱਚ ਮਣਕੇ ਤੇ ਵੱਡੀ ਸਾਵੀ ਅਲਫੀ। ਸਾਵੇ ਟਿੱਡੇ ਵਾਂਗ ਉਹ ਨਿੱਕੀਆਂ-ਨਿੱਕੀਆਂ ਪਲਾਂਘਾਂ ਭਰਦਾ, ਉਛਲਦਾ ਹੋਇਆ ਤੁਰਦਾ ਸੀ। ਸ਼ਾਇਦ ਇਸੇ ਕਰਕੇ ਉਸ ਦਾ ਨਾਂ ਟਿੱਡਾ ਸਾਈ ਪੈ ਗਿਆ ਸੀ। ਹਰ ਇੱਕ ਨੇ ਉਸ ਨੂੰ ਇਸ ਸਾਵੇ ਲਿਬਾਸ ਵਿੱਚ ਹੀ ਤੱਕਿਆ ਸੀ। ਪੁੱਛਣ ਉੱਤੇ ਉਹ ਆਖਿਆ ਕਰਦਾ, "ਪੀਰਾਂ ਸਾਈਆਂ ਦਾ ਰੰਗ ਸਾਵਾ ਹੀ ਹੁੰਦਾ ਏ।" ਜੇ ਕੋਈ ਉਸ ਦੀ ਉਮਰ ਪੁੱਛਦਾ ਤਾਂ ਉਹ ਆਖਦਾ, "ਤੀਵੀਆਂ ਤੇ ਸਾਈਆਂ ਦੀ ਉਮਰ ਨਹੀਂ ਪੁੱਛੀਦੀ।" ਲੋਕ ਕਿਆਸ ਲਾਉਂਦੇ, ਸ਼ਾਇਦ ਸੱਤਰ ਸਾਲ ਦਾ ਹੈ, ਪਤਾ ਨਹੀਂ ਸੌ ਸਾਲ ਦਾ ਹੈ, ਖ਼ੌਰੇ ਸੌ ਤੋਂ ਵੀ ਵੱਧ ਹੋਵੇ। ਪਿਛਲੇ ਤੀਹਾਂ ਸਾਲਾਂ ਤੋਂ ਲੋਕ ਉਸ ਨੂੰ ਇਸੇ ਤਰ੍ਹਾਂ ਦਾ ਵੇਖ ਰਹੇ ਸਨ। ਜਦ ਇਸ ਤਕੀਏ ਦੀ ਗੱਦੀ ਦੂਲੇ ਸਾਈ ਨੇ ਛੱਡੀ ਸੀ ਤਾਂ ਮਰਨ ਲੱਗਿਆਂ ਉਸ ਟਿੱਡੇ ਨੂੰ ਕਸੂਰ ਤੋਂ ਬੁਲਾ ਲਿਆ। ਟਿੱਡਾ ਆਇਆ। ਮਰਨ ਲੱਗਿਆਂ ਦੁੱਲਾ ਸਾਈ ਆਪਣੀ ਅਲਫੀ ਵੀ ਟਿੱਡੇ ਨੂੰ ਦੇ ਗਿਆ। ਟਿੱਡੇ ਸਾਈ ਦੇ ਤਕੀਏ ਵਿੱਚ ਉਸ ਦੇ ਚੇਲੇ-ਚਾਟਿਆਂ ਤੇ ਮਿਲਣ-ਗਿਲਣ ਵਾਲਿਆਂ ਦਾ ਤਾਂਤਾ ਲੱਗਿਆ ਰਹਿੰਦਾ। ਉਸ ਕੋਲ ਦੋ ਹੀ ਚੀਜ਼ਾਂ ਸਨ, ਜਾਂ ਸੁਆਹ ਦੀ ਚੂੰਡੀ ਤੇ ਜਾਂ ਹੁੱਕਾ। ਸੁਆਹ ਦੀ ਚੂੰਡੀ ਤੀਵੀਆਂ ਲੈ ਜਾਂਦੀਆਂ ਤੇ ਹੁੱਕਾ ਪਿੰਡ ਦੇ ਲੋਕ ਪੀਣ ਆ ਜਾਂਦੇ। ਜਦ ਜਮਾਲੇ ਡਾਕੀਏ ਨੇ ਆ ਕੇ ਅੰਗਰੇਜ਼ੀ ਹੁੱਕੇ ਦੀ ਕਰਾਮਤ ਦੀ ਗੱਲ ਸੁਣਾਈ ਤਾਂ ਉਸੇ ਵੇਲੇ ਲੋਕ ਤਕੀਏ ਵਿੱਚ ਬੈਠੇ ਹੁੱਕਾ ਪੀ ਰਹੇ ਸਨ। ਟਿੱਡੇ ਸਾਈ ਦਾ ਵੱਡਾ ਹੁੱਕਾ, ਜਿਸ ਵਿੱਚ ਅੱਧ ਸੇਰ ਤਮਾਕੂ ਦਾ ਪੱਤਾ ਪੈਂਦਾ ਸੀ, ਸਵਾ ਗੱਜ ਉੱਚਾ, ਜ਼ਰੀ ਨਾਲ ਮੜ੍ਹਿਆ ਹੋਇਆ, ਦੂਹਰਾ ਲਾਲ ਨੇਚਾ, ਦੋ ਹੱਥ ਲੰਬੀ ਨੜੀ, ਪਿੱਤਲ ਦੀ ਲਿਸ਼ਕਦੀ ਹੋਈ ਵੱਡੀ ਕਲਸੀ, ਜਿਸ ਵਿੱਚ ਲੱਤਾਂ ਜੋੜੀ ਵਰਦੀ ਕੱਸੇ ਸਿਪਾਹੀ ਵਾਂਗ ਹੁੱਕਾ ਖੜ੍ਹਾ ਰਹਿੰਦਾ। ਚਿਲਮ ਵੀ ਖੀਵਾ ਘੁਮਿਆਰ ਖ਼ਾਸ ਹੀ ਤਿਆਰ ਕਰਦਾ, ਜੋ ਦੋ ਪਾਥੀਆਂ ਦੀ ਕਿਰੀ ਹੋਈ ਅੱਗ ਸਾਂਭ ਲਵੇ ਤੇ ਫਿਰ ਉੱਤੇ ਲੋਹੇ ਦੀ ਜਾਲੀਦਾਰ ਟੋਪੀ ਤੇ ਨਾਲ ਲਮਕਦੀ ਚਿਮਟੀ। ਹੁੱਕਾ ਸਾਰਾ ਦਿਨ ਗਰਮ ਰਹਿੰਦਾ। ਟਿੱਡੇ ਸਾਈ ਦੇ ਚੇਲੇ-ਚਾਟੇ ਧੂਣੀ ਧੁਖਾਈ ਰੱਖਦੇ। ਵੱਖ-ਵੱਖ ਚੇਲਿਆਂ ਨੂੰ ਹੁੱਕੇ ਦੇ ਵੱਖ-ਵੱਖ ਕੰਮ ਵੰਡੇ ਹੋਏ ਸਨ। ਕੋਈ ਤਮਾਕੂ ਕੁੱਟਣ ਤੇ ਮਸਲਣ ਉੱਤੇ, ਕੋਈ ਪਾਥੀਆਂ ਧੂਹਣ ਤੇ ਅੱਗ ਟਿਕਾਉਣ ਦੇ ਲਈ ਤੇ ਕੋਈ ਪਿੱਤਲ ਦੇ ਪੇਂਦੇ ਨੂੰ ਲਿਸ਼ਕਾਉਣ ਲਈ। ਜਮਾਲੇ ਦੀ ਅੰਗਰੇਜ਼ੀ ਹੁੱਕੇ ਵਾਲੀ ਗੱਲ ਸੁਣ ਕੇ ਟਿੱਡੇ ਸਾਈ ਦੇ ਮੂੰਹ ਵਿੱਚੋਂ ਨੜੀ ਲਮਕ ਪਈ।
ਹੈਂ? ਇਹ ਕਿਹੋ ਜਿਹਾ ਹੋਇਆ ਅੰਗਰੇਜ਼ਾਂ ਦਾ ਹੁੱਕਾ? ਉਸ ਨੂੰ ਗੰਗੂ ਦੀ ਹੁੱਕੜੀ, ਮਸੱਦੀ ਮੱਲ ਦੀ ਕਲੀ, ਰਾਮਧਨ ਸਾਇੰਸ ਦੀ ਗੁੜਗੁੜੀ, ਕੱਲੂ ਦਾ ਨਾਰੀਅਲ, ਸ਼ਾਹ ਜੀ ਦਾ ਹੁੱਕਾ, ਮੌਲਾਨਾ ਤਾਜਦੀਨ ਦਾ ਸਟਿੱਕ ਪੇਚਵਾ ਸਭ ਦਾ ਪਤਾ ਸੀ, ਪਰ ਇਹ ਵਲੈਤੀ ਹੁੱਕਾ! ਜਦ ਤਕੀਏ ਵਿੱਚੋਂ ਸਭ ਲੋਕ ਚਲੇ ਗਏ ਤਾਂ ਟਿੱਡੇ ਸਾਈ ਨੇ ਜਮਾਲੇ ਤੋਂ ਪੁੱਛਿਆ, "ਕਿਉਂ ਬਈ ਜਮਾਲਦੀਨਾ, ਇਹ ਅੰਗਰੇਜ਼ਾਂ ਦਾ ਹੁੱਕਾ ਕਿਹੋ ਜਿਹਾ ਹੁੰਦਾ ਏ? ਰਤਾ ਖੋਲ੍ਹ ਕੇ ਤਾਂ ਦੱਸ।" ਜਮਾਲੇ ਨੇ ਆਖਿਆ, "ਬੱਸ ਹਾਫ਼ਜ਼ ਜੀ, ਕੀ ਪੁੱਛਦੇ ਓ, ਇੱਕ ਘੁੱਟ ਖਿੱਚੋ, ਸੁਰਗ ਦੇ ਝੂਟੇ ਨੇ। ਨਾ ਇਸ ਨੂੰ ਪਾਥੀ ਦੀ ਲੋੜ ਐ, ਨਾ ਪਾਣੀ ਦੀ। ਕਿਹੋ ਜਿਹਾ ਹੁੰਦਾ ਏ ਹੁੱਕਾ?" ਟਿੱਡੇ ਸਾਈ ਦੀ ਉਤਸੁਕਤਾ ਵਧ ਗਈ। ਇਸ ਤੋਂ ਪਹਿਲਾਂ ਕਿ ਜਮਾਲਾ ਕੋਈ ਜਵਾਬ ਦੇਵੇ, ਟਿੱਡੇ ਸਾਈ ਨੇ ਆਪਣੇ ਹੁੱਕੇ ਨੂੰ ਪਰ੍ਹਾਂ ਕਰਦੇ ਹੋਏ ਆਖਿਆ, "ਬਈ ਮੇਰਾ ਹੁੱਕਾ ਤਾਂ ਹੁਣ ਬਦਲਣ ਜੋਗਾ ਹੋ ਗਿਆ ਏ। ਸੌ ਰੋਗ ਨੇ ਇਸ ਨੂੰ। ਨੜੀ ਵੀ ਤਿੜਕ ਗਈ ਐ, ਚਿਲਮ ਵੀ ਠੀਕਰਾਂ ਹੋਈ ਪਈ ਐ। ਮੈਨੂੰ ਦੱਸ ਖਾਂ, ਇਹ ਅੰਗਰੇਜ਼ੀ ਹੁੱਕਾ ਕਿੰਨੇ ਕੁ 'ਚ ਆ ਜਾਂਦਾ ਏ?" "ਬੱਸ ਜੀ, ਇੱਕ ਪੈਸੇ ਵਿੱਚ।" "ਇੱਕ ਪੈਸੇ 'ਚ? ਹੋਰ ਕੀ? ਬੱਲੇ-ਬੱਲੇ ਓਏ ਅੰਗਰੇਜ਼ਾ!" ਉਸ ਖ਼ਿਆਲੀ ਅੰਗਰੇਜ਼ ਨੂੰ ਆਪਣੇ ਸਾਹਮਣੇ ਖਲਿਆਰ ਕੇ ਥਾਪੜੀ ਦਿੰਦਿਆਂ ਆਖਿਆ, "ਨਹੀਂ ਤੇਰੀਆਂ ਰੀਸਾਂ। ਚੰਗਾ ਬਈ ਜਮਾਲਦੀਨਾ, ਜੇ ਇਸ ਵਾਰ ਸ਼ਹਿਰ ਜਾਵੇਂ ਤਾਂ ਮੇਰੇ ਲਈ ਇੱਕ ਅੰਗਰੇਜ਼ੀ ਹੁੱਕਾ ਲੈ ਆਵੀਂ।" "ਚੰਗਾ ਜੀ," ਜਮਾਲੇ ਨੇ ਉੱਤਰ ਦਿੱਤਾ। ਇੱਕ ਹਫ਼ਤੇ ਪਿੱਛੋਂ ਜਮਾਲਾ ਸ਼ਹਿਰ ਗਿਆ ਤੇ ਟਿੱਡੇ ਸਾਈ ਲਈ ਸਿਗਰਟ ਲੈ ਆਇਆ। ਜਦ ਸਿਗਰਟ ਲੈ ਕੇ ਉਹ ਤਕੀਏ ਵਿੱਚ ਗਿਆ ਤਾਂ ਉਸ ਵੇਲੇ ਟਿੱਡਾ ਸਾਈ ਵਜ਼ੂ ਕਰਕੇ ਨਮਾਜ਼ ਪੜ੍ਹਨ ਦੀਆਂ ਤਿਆਰੀਆਂ ਕਰ ਰਿਹਾ ਸੀ। ਪੈਰਾਂ ਦੀ ਵਿੜਕ ਪਛਾਣ ਕੇ ਪੁੱਛਿਆ, "ਕੌਣ ਐ? ਜਮਾਲਦੀਨ?" "ਹਾਂ ਜੀ।" "ਲੈ ਆਇਆ ਏਂ ਸਾਡਾ ਹੁੱਕਾ?" "ਹਾਂ ਜੀ।" ਖੁਸ਼ੀ ਦੇ ਮਾਰੇ ਟਿੱਡਾ ਸਾਈ ਨਮਾਜ਼ ਪੜ੍ਹਨੀ ਭੁੱਲ ਗਿਆ। ਮਸੱਲੇ ਉੱਤੇ ਬੈਠੇ ਹੋਏ ਹੀ ਪੁੱਛਿਆ, "ਲੈ ਬਈ, ਲਿਆ ਰਤਾ, ਦਿਖਾਈਂ ਖਾਂ ਇਹ ਅੰਗਰੇਜ਼ੀ ਹੁੱਕਾ, ਸਾਈ ਤੇਰਾ ਭਲਾ ਕਰੇ।" ਜਮਾਲੇ ਨੇ ਆਖਿਆ, "ਤੁਸੀਂ ਖੁਸ਼ ਹੋ ਜਾਓਗੇ ਇਸ ਨੂੰ ਪੀ ਕੇ।" "ਓਏ ਫੱਤਿਆ!" ਟਿੱਡੇ ਸਾਈ ਨੇ ਆਪਣੇ ਚੇਲੇ ਨੂੰ ਹਾਕ ਮਾਰ ਕੇ ਆਖਿਆ, "ਸਾਡਾ ਉਹ ਪਹਿਲਾ ਹੁੱਕਾ ਬਾਹਰ ਸੁੱਟ ਦੇ, ਅੱਜ ਤੋਂ ਅਸੀਂ ਅੰਗਰੇਜ਼ੀ ਹੁੱਕਾ ਹੀ ਪੀਆ ਕਰਾਂਗੇ।" "ਕਿਉਂ ਬਈ ਜਮਾਲਦੀਨਾ?" ਟਿੱਡੇ ਸਾਈ ਨੇ ਫਿਰ ਆਪਣੀਆਂ ਨੇਤਰਹੀਣ ਅੱਖਾਂ ਨੂੰ ਝਮਕ ਕੇ ਪੁੱਛਿਆ, "ਇਸ ਵਿੱਚ ਪਾਣੀ-ਸ਼ਾਣੀ ਪਾਉਣ ਦੀ ਲੋੜ ਨਹੀਂ?" "ਨਾ, ਨਾ, ਇਹ ਕੰਮ ਨਾ ਕਰਨਾ ਹਾਫ਼ਜ਼ ਜੀ, ਪਾਣੀ ਦਾ ਤੁਪਕਾ ਸੁੱਟੋ ਤਾਂ ਇਹ ਵਿਗੜ ਜਾਂਦਾ ਏ।" "ਅੱਛਾ, ਲਿਆ ਫੜਾ ਫੇਰ।" ਇਹ ਆਖ ਕੇ ਟਿੱਡੇ ਸਾਈ ਨੇ ਆਪਣਾ ਹੱਥ ਅੱਗੇ ਕਰ ਦਿੱਤਾ, "ਲਓ, ਲਿਆ ਫੜਾ।" ਜਮਾਲੇ ਨੇ ਟਿੱਡੇ ਸਾਈ ਦੀ ਤਲੀ ਉੱਤੇ ਸਿਗਰਟ ਰੱਖ ਦਿੱਤੀ। "ਫੜਾ ਵੀ।" ਸਾਈ ਕਾਹਲਾ ਪੈ ਕੇ ਬੋਲਿਆ, "ਤੂੰ ਤਾਂ ਤਰਸਾਈ ਜਾਨਾਂ ਏਂ।" "ਹਾਫ਼ਜ਼ ਜੀ, ਤੁਹਾਡੀ ਤਲੀ ਉੱਤੇ ਰੱਖ ਦਿੱਤਾ ਏ।" ਜਮਾਲਾ ਬੋਲਿਆ। "ਕਿੱਥੇ? ਇਹੋ? ਇਹੋ ਇਹ ਸਲਾਈ ਜਿਹੀ?" "ਜੀ ਹਾਂ, ਇਹੋ ਏ ਵਲੈਤੀ ਹੁੱਕਾ।" "ਓਏ, ਇਹ ਤਾਂ ਹੌਲਾ ਫੁੱਲ ਐ।" ਸਾਈ ਬੋਲਿਆ। "ਜੀ, ਅੰਗਰੇਜ਼ਾਂ ਦੀ ਹਰ ਚੀਜ਼ ਈ ਹੌਲੀ ਫੁੱਲ ਹੁੰਦੀ ਐ, ਸਾਡੇ ਦੇਸੀ ਡੰਗਿਆਂ ਵਾਂਗ ਨਹੀਂ। ਉਹਨਾਂ ਦੀਆਂ ਮੇਮਾਂ ਵੇਖੀਆਂ ਨੇ ਕਦੀ?" "ਨਾ।" "ਬੱਸ ਜੀ, ਕੀ ਪੁੱਛਦੇ ਓ ਹਾਫ਼ਜ਼ ਜੀ, ਪਤਲੀਆਂ ਪਤੰਗ। ਤੁਰਦੀਆਂ ਨੇ ਜਾਣੋ ਹਵਾ 'ਚ ਉੱਡਦੀਆਂ ਨੇ। ਜੇ ਇੱਕ ਵਾਰ ਵੇਖ ਲਓ ਤਾਂ ਅੱਖਾਂ ਖੁੱਲ੍ਹ ਜਾਣ।" ਟਿੱਡੇ ਸਾਈ ਦੀਆਂ ਅੱਖਾਂ ਖੁੱਲ੍ਹ ਗਈਆਂ, ਨੇਤਰਹੀਣ ਪੁਤਲੀਆਂ ਕੰਬੀਆਂ। ਉਸ ਛੇਤੀ-ਛੇਤੀ ਸਿਗਰਟ ਨੂੰ ਪਲੋਸਣਾ ਸ਼ੁਰੂ ਕੀਤਾ ਤੇ ਸਿਗਰਟ ਉੱਤੇ ਹੱਥ ਫੇਰਦੇ ਹੋਏ ਹੁਕਮ ਦਿੱਤਾ, "ਓਏ ਫੱਤਿਆ, ਮੇਰਾ ਦੇਸੀ ਹੁੱਕਾ ਸੁੱਟ ਦੇ, ਅੱਜ ਤੋਂ ਮੈਂ।"
ਇੱਕਦਮ ਉਸ ਪੁੱਛਿਆ, "ਬਈ ਇਸ ਨੂੰ ਪੀਵੀਦਾ ਕਿਸ ਤਰ੍ਹਾਂ ਏ?" "ਮੈਂ ਦੱਸਦਾ ਹਾਂ ਤੁਹਾਨੂੰ," ਜਮਾਲਾ ਬੋਲਿਆ। "ਇਸ ਦਾ ਇਹ ਸਿਰਾ ਮੂੰਹ ਵਿੱਚ ਲੈ ਲਓ। ਮੈਂ ਦੂਜੇ ਸਿਰੇ ਤੋਂ ਦੀਵਾ ਸਲਾਈ ਲਾਉਂਦਾਂ, ਤੁਸੀਂ ਸੂਟਾ ਖਿੱਚਣਾ।" "ਬੱਲੇ ਓਏ ਤੇਰੇ ਦੁੱਲਿਆ, ਕੀ ਕਹਿਣੇ ਨੇ ਅੰਗਰੇਜ਼ ਦੇ।" ਉਸ ਨੇ ਸਿਗਰਟ ਮੂੰਹ ਵਿੱਚ ਲੈ ਲਿਆ। ਜਮਾਲੇ ਨੇ ਟਿੱਡੇ ਸਾਈ ਦੀ ਦਾੜ੍ਹੀ ਬਚਾ ਕੇ ਦੀਆ ਸਲਾਈ ਦਿਖਾਈ। ਟਿੱਡੇ ਸਾਈ ਨੇ ਥੋੜ੍ਹਾ ਚਿਰ ਪਿੱਛੋਂ ਜ਼ੋਰ ਦੀ ਸੂਟਾ ਲਾਇਆ। ਕੁਝ ਜਮਾਲੇ ਦੀਆਂ ਉਂਗਲਾਂ ਕੰਬਣ ਕਰਕੇ ਤੇ ਕੁਝ ਟਿੱਡੇ ਸਾਈ ਦੇ ਅਨਾੜੀ ਹੋਣ ਕਰਕੇ ਸਿਗਰਟ ਨੂੰ ਅੱਗ ਨਾ ਲੱਗ ਸਕੀ। ਉਹ ਜਮਾਲੇ ਦੀਆਂ ਗੱਲਾਂ ਤੇ ਅੰਗਰੇਜ਼ ਦੀ ਕਾਬਲੀਅਤ ਤੋਂ ਇਤਨਾ ਪ੍ਰਭਾਵਤ ਸੀ ਤੇ ਅਨੋਖੇ ਹੁੱਕੇ ਦੀ ਦਰਿਆਫ਼ਤ ਉੱਤੇ ਇਤਨਾ ਕਾਹਲਾ ਤੇ ਬਹਿਬਲ ਸੀ ਕਿ ਉਸ ਜ਼ੋਰ-ਜ਼ੋਰ ਦੀ ਕਸ਼ ਲੈਣੇ ਸ਼ੁਰੂ ਕਰ ਦਿੱਤੇ ਤੇ ਖੁਸ਼ੀ ਨਾਲ ਝੂਮ ਕੇ ਆਖਿਆ, "ਓ ਬਈ, ਮਜ਼ਾ ਈ ਆ ਗਿਆ। ਕੀ ਕਹਿਣੇ ਨੇ ਅੰਗਰੇਜ਼ ਦੇ, ਸਾਈ ਤੇਰਾ ਭਲਾ ਕਰੇ। ਇੱਕ-ਇੱਕ ਸੂਟੇ 'ਚ ਸਮੁੰਦਰ ਦੀਆਂ ਘੁੱਟਾਂ ਤੁਰੀਆਂ ਆਉਂਦੀਆਂ ਨੇ।" ਜਮਾਲੇ ਨੇ ਆਖਿਆ, "ਹਾਫ਼ਜ਼ ਜੀ, ਹਾਲੇ ਤਾਂ ਅੱਗ ਈ ਨਹੀਂ ਲੱਗੀ। ਤੁਸੀਂ ਰਤਾ ਟਿਕ ਕੇ ਬੈਠੋ। ਮੈਂ ਮੁੜ ਦੀਆ ਸਲਾਈ ਬਾਲ ਕੇ ਸਿਗਰਟ ਦਾ ਸਿਰਾ ਧੁਖਾਉਂਦਾ ਹਾਂ, ਫਿਰ ਤੁਸੀਂ ਸੂਟਾ ਲਾਇਓ। ਹਾਲੇ ਤਾਂ ਕੁਝ ਵੀ ਨਹੀਂ ਹੋਇਆ।" ਟਿੱਡਾ ਸਾਈ ਉੱਛਲ ਕੇ ਬੋਲਿਆ, "ਓਏ ਹਾਲੇ ਅੱਗ ਈ ਨਹੀਂ ਲੱਗੀ, ਫਿਰ ਵੀ ਐਨਾ ਸੁਆਦ ਆ ਰਿਹਾ ਏ, ਜੇ ਕਿਤੇ ਅੱਗ ਲੱਗ ਗਈ ਤਾਂ ਫਿਰ ਕੀ ਕਹਿਣੇ। ਵਾਹ ਬਈ ਅੰਗਰੇਜ਼ਾ, ਕਮਾਲ ਐ, ਕਮਾਲ ਐ। ਇਸ ਸ਼ੇਰ ਦੀ ਬੱਚੀ ਸਿਗਰਟ ਅੱਗੇ ਸਹੁਰਾ ਹੁੱਕਾ ਕੀ ਕਰੂ?" ਜਮਾਲੇ ਨੇ ਦੀਆ ਸਲਾਈ ਬਾਲੀ। ਟਿੱਡਾ ਸਾਈ ਕਾਹਲਾ-ਕਾਹਲਾ ਸੂਟੇ ਲੈਣ ਲੱਗਾ। ਉਸ ਨੂੰ ਖੰਘ ਛਿੜ ਗਈ, ਹੁੱਥੂ ਆ ਗਿਆ, ਪਰ ਉਹ ਇੱਕੋ ਸਾਹ ਜੋਸ਼ ਤੇ ਖੁਸ਼ੀ ਨਾਲ ਸੂਟੇ ਲਾ ਰਿਹਾ ਸੀ, "ਵਾਹ ਬਈ, ਵਾਹ-ਵਾਹ।" ਜਦ ਅੱਧੀ ਤੋਂ ਵੱਧ ਸਿਗਰਟ ਫੂਕੀ ਗਈ ਤੇ ਨਿੱਕਾ ਜਿਹਾ ਟੋਟਾ ਰਹਿ ਗਿਆ ਤੇ ਉਸ ਦੀ ਦਾੜ੍ਹੀ ਤੇ ਮੁੱਛਾਂ ਨੂੰ ਖ਼ਤਰਾ ਪਿਆ ਤਾਂ ਜਮਾਲੇ ਨੇ ਚੀਖ ਕੇ ਆਖਿਆ, "ਬੱਸ, ਹੋਰ ਨਾ ਪੀਓ, ਬੱਸ।" "ਕਿਉਂ ਬੱਸ ਹੁਣ ਏ? ਹਾਲੇ ਤਾਂ ਮੈਂ ਸ਼ੁਰੂ ਈ ਕੀਤਾ ਏ, ਹੁਣੇ ਤਾਂ ਸਵਾਦ ਆਉਣ ਲੱਗਿਆ ਏ।" "ਕਿਉਂ, ਤੂੰ ਪੀਣਾ ਏ ਕੀ? ਲੈ ਲੈ ਤੂੰ ਵੀ ਇੱਕ ਘੁੱਟ।" "ਨਹੀਂ ਹਾਫ਼ਜ਼ ਜੀ, ਹੁੱਕਾ ਖ਼ਤਮ ਹੋ ਗਿਆ।" "ਕੀ ਹੋ ਗਿਆ? ਹੁੱਕਾ ਖ਼ਤਮ?" ਜਮਾਲਾ ਬੋਲਿਆ। "ਹੁੱਕਾ ਕਿਵੇਂ ਖ਼ਤਮ ਹੋ ਗਿਆ?" ਟਿੱਡੇ ਸਾਈ ਨੇ ਆਂਡੇ ਵਰਗੀਆਂ ਚਿੱਟੀਆਂ ਪੁਤਲੀਆਂ ਘੁਮਾਉਂਦੇ ਹੋਏ ਪੁੱਛਿਆ। "ਬੱਸ ਜੀ, ਇਸ ਵਿੱਚ ਇਤਨਾ ਈ ਦਮ ਸੀ।" "ਹੈਂ?" ਟਿੱਡੇ ਸਾਈ ਦੀਆਂ ਅੱਖਾਂ ਪਾਟ ਗਈਆਂ। "ਹਾਂ ਜੀ," ਜਮਾਲਾ ਬੋਲਿਆ। "ਇਸ ਨੂੰ ਛੇਤੀ ਦੇਣੇ ਸੁੱਟ ਦਿਓ, ਨਹੀਂ ਤਾਂ ਤੁਹਾਡੀ ਦਾੜ੍ਹੀ ਦੀ ਖ਼ੈਰ ਨਹੀਂ।" ਦਾੜ੍ਹੀ ਦੀ ਖ਼ੈਰ ਨਹੀਂ ਸੁਣ ਕੇ ਟਿੱਡੇ ਸਾਈ ਨੇ ਝੱਟ ਸਿਗਰਟ ਦਾ ਟੋਟਾ ਸੁੱਟ ਦਿੱਤਾ ਤੇ ਦਾੜ੍ਹੀ ਉੱਤੇ ਹੱਥ ਫੇਰਦਿਆਂ ਆਖਿਆ, "ਇਹਨਾਂ ਅੱਲਾ ਮਾਰਿਆਂ ਅੰਗਰੇਜ਼ਾਂ ਦੀ ਹਰ ਇੱਕ ਗੱਲ ਵਿੱਚ ਚਲਾਕੀ ਹੁੰਦੀ ਐ। ਦੋ ਸੂਟੇ ਲਾਏ ਤੇ ਹੁੱਕਾ ਮੁੱਕ ਗਿਆ ਤੇ ਸਾਡਾ ਹੁੱਕਾ ਪਿਛਲੇ ਵੀਹ ਸਾਲਾਂ ਤੋਂ ਤੁਰਿਆ ਆਉਂਦਾ ਏ। ਓਏ ਫੱਤਿਆ," ਉਹਨਾਂ ਹਾਕ ਮਾਰੀ, "ਜਾ ਆਪਣਾ ਦੇਸੀ ਹੁੱਕਾ ਚੁੱਕ ਲਿਆ, ਸਾਈ ਦੀ ਮਾਰ ਇਹਨਾਂ ਅੰਗਰੇਜ਼ਾਂ ਨੂੰ।" ਟਿੱਡੇ ਸਾਈ ਨੇ ਮੁੜ ਆਪਣਾ ਹੁੱਕਾ ਸਾਂਭ ਲਿਆ। ਹੁੱਕੇ ਦਾ ਕਸ਼ ਖਿੱਚਦਿਆਂ ਉਸ ਆਖਿਆ, "ਇਹ ਤਾਂ ਮੁਸ਼ਕ ਈ ਘੋੜਾ ਏ। ਕਿਵੇਂ ਗੱਲਾਂ ਕਰਦਾ ਏ, ਵਾਹ-ਵਾਹ, ਕੀ ਆਖਣੇ। ਹੁੱਕੇ ਨੂੰ ਚਾਹੇ ਸਾਰਾ ਤਕੀਆ ਪੀਏ, ਇਸ ਵਿੱਚ ਸਾਈ ਦੀ ਬਰਕਤ ਐ, ਪਰ ਸਿਗਰਟ? ਹੂੰ।" ਇਹ ਆਖ ਕੇ ਟਿੱਡੇ ਸਾਈ ਨੇ ਹੁੱਕੇ ਦੀ ਨੜੀ ਜਮਾਲੇ ਵੱਲ ਘੁਮਾ ਦਿੱਤੀ। ਧੰਨਵਾਦ।